ਸ਼ੰਭੂ ਖਨੌਰੀ ਮੋਰਚਾ ਉਹ ਚੱਕਿਆ ਗਿਆ। ਤੁਸੀਂ ਕਾਲ ਦਿੱਤੀ ਸੀ ਚੰਡੀਗੜ੍ਹ ਦੇ ਵਿੱਚ ਮੋਰਚਾ ਲਗਾਉਣ ਦੀ, ਤੁਹਾਨੂੰ ਚੰਡੀਗੜ੍ਹ ਤੱਕ ਪਹੁੰਚਣ ਨਹੀਂ ਦਿੱਤਾ ਗਿਆ। ਅਜੇ ਵੀ ਤੁਹਾਨੂੰ ਲੱਗਦਾ ਕਿ ਕਿਸਾਨ ਜਥੇਬੰਦੀਆਂ ਇੰਨੀਆਂ ਪਾਵਰਫੁਲ ਹੈਗੀਆਂ ਨੇ ਕਿ ਕੋਈ ਮੋਰਚਾ ਲਗਾ ਸਕਣਗੀਆਂ?
ਇੱਕੋ ਇੱਕ ਕਮੀ ਹੈ ਜਿਹੜੀ ਸਾਡੀ, ਉਹ ਇਕੱਠੇ ਨਾ ਹੋਣਾ। ਹਲੇ ਅਸੀਂ ਇਕੱਠੇ ਹੋ ਕੇ ਮੁੱਦਿਆਂ ਦੀ ਚੰਗੀ ਪਛਾਣਕਾਰੀ ਕਰਕੇ ਜ਼ਰੂਰ ਹੀ ਅਸੀਂ ਮੋਰਚਾ ਲਾ ਸਕਦੇ ਹਾਂ।
ਇਕੱਠੇ ਨਾ ਹੋਣ ਦੇ ਪਿੱਛੇ ਕਾਰਨ ਕੀ ਹੈ ਜੀ? ਲੋਕ ਕਹਿੰਦੇ ਕਹਿੰਦੇ ਲੀਡਰਾਂ ਦੀ ਈਗੋ ਆ, ਤਾਂ ਨਹੀਂ ਇਕੱਠੇ ਹੋ। ਤਾਂ ਲੁਧਿਆਣਾ ਦੇ ਵਿੱਚ ਐਸਕੇਐਮ ਦੇ ਵੱਲੋਂ ਮੀਟਿੰਗ ਕੀਤੀ ਗਈ ਹੈ, ਤਾਂ ਮੀਟਿੰਗ 'ਚ ਕੀ ਮੁੱਦੇ ਰਹੇ ਨੇ, ਗੱਲਬਾਤ ਕਰ ਲੈਂਦੇ ਆ। ਦਰਸ਼ਨਪਾਲ ਜੀ ਸਾਡੇ ਨਾਲ ਨੇ। ਪਹਿਲਾਂ ਤਾਂ ਮੀਟਿੰਗ ਬਾਰੇ ਜਾਣਕਾਰੀ ਲੈਣਾ ਚਾਹਾਂਗਾ ਜੀ, ਕਿਹੜੇ-ਕਿਹੜੇ ਮਸਲੇ ਵਿਚਾਰੇ ਗਏ ਆ ਤੇ ਕੀ ਰਣਨੀਤੀ ਉਲੀਕੀ ਗਈ ਹੈ?
ਮੀਟਿੰਗ ਦੇਖੋ, ਜਿਹੜਾ ਕੁਛ ਤਾਂ ਸਾਡੇ ਅੰਦਰਲੇ ਚਰਚਾ ਦੇ ਵਿਸ਼ੇ ਸੀਗੇ, ਉਹ ਛੱਡੋ, ਲੇਕਿਨ ਮੇਨਲੀ ਜੋ ਟਰੰਪ ਅਮਰੀਕਾ ਜੋ ਕਿੰਨੀ ਕਰ ਰਿਹਾ, ਨਵੇਂ ਸਮਝੌਤੇ ਕਰ ਰਿਹਾ, ਟੈਕਸ ਲਾ ਰਿਹਾ, ਟੈਰਿਫ ਲਾ ਰਿਹਾ, ਟੈਰਿਫ ਕਹਿੰਦਾ ਸਾਡੇ ਘਟਾਓ, ਨਹੀਂ ਅਸੀਂ ਲਾਵਾਂਗੇ।
ਟੈਰਿਫ ਵਾਲਾ
ਅੱਜ ਤੇ ਅੱਜ ਉਹਨੇ ਲਾਉਣੇ ਵੀ ਨੇ, ਅੱਜ ਅੱਜ ਮੰਗਲਵਾਰ ਨੂੰ ਉਹਨਾਂ ਦਾ ਕੋਈ ਹੈ ਡਿਕਲੇਅਰ ਕੀਤਾ ਹੋਇਆ। ਸੋ ਉਹਦਾ ਅਸੀਂ ਸਾਡੇ ਖੇਤੀ ਦੀਆਂ ਕਹਿ ਲਓ, ਖੇਤੀ ਜਿਹੜੀ ਸਾਡੀ ਪੈਦਾਵਾਰ ਹੈ, ਉਹਦੇ ਤੇ ਬਹੁਤ ਮਾੜਾ ਅਸਰ ਪੈਣਾ। ਪੰਜ ਮੈਂਬਰੀ ਟੀਮ ਆਈ ਸੀ ਉਹਨਾਂ ਦੀ, ਉਹਦੇ ਅੱਗੇ ਝੁਕੇ ਵੀ ਨੇ। ਕਹਿ ਰਹੇ ਹਲੇ ਫੁੱਲ ਫਲਾਈਡ ਉਹਦਾ ਰੂਪ ਤਾਂ ਨਹੀਂ ਸਾਹਮਣੇ ਆਇਆ, ਲੇਕਿਨ ਟਰੰਪ ਦੀ ਜੋ ਗੱਲਬਾਤ ਸੀ ਉਹਦੇ 'ਚ ਕਹਿ ਰਿਹਾ ਸੀ ਕਿ ਇੰਡੀਆ ਸਰਕਾਰ ਹੈ ਜਿਹੜੀ ਸਾਡੀ ਗੱਲ ਮੰਨਦੀ ਹੈ ਵੀ ਟੈਰਿਫ ਘਟਾਉਣਗੇ। ਸੋ ਟੈਰਿਫ ਘਟਾਉਣ ਨਾਲ ਜਿਹੜਾ ਉੱਥੋਂ ਦਾ ਗਲੱਟ ਹੈ ਜਿਹੜਾ, ਉਹ ਚਾਹੇ ਸੋਇਆਬੀਨ ਹੈ, ਚਾਹੇ ਕਪਾਹ ਹੈ, ਚਾਹੇ ਉਹ ਮੱਕੀ ਹੈ, ਉਹ ਉਹਨਾਂ ਨੇ ਜਦੋਂ ਇਹ ਗਏ ਸੀ ਉਦੋਂ ਵੀ ਸਾਹਮਣੇ ਰੱਖਿਆ ਸੀ ਵੀ ਤੁਹਾਨੂੰ ਸਾਡੀ ਮੱਕੀ ਤੋਂ ਕੋਈ ਡਰ ਲੱਗਦਾ? ਤਾਂ ਇਹ ਇਸ ਕਰਕੇ ਸਾਡਾ ਜਿਹੜਾ ਵੱਡਾ ਡਰ ਇਹ ਹੈ ਵੀ ਅਸੀਂ ਆਉਣ ਵਾਲੇ ਸਮੇਂ 'ਚ ਅਸੀਂ ਚਾਰ ਤਰੀਕ ਨੂੰ ਸਾਰੇ ਪੰਜਾਬ ਦੇ ਜਿਹੜੇ ਲੋਕ ਨੇ, ਵਰਗ ਨੇ, ਜਥੇਬੰਦੀਆਂ ਨੇ, ਉਹਨਾਂ ਦਾ ਇੱਕ ਰੱਖਿਆ ਪ੍ਰੋਗਰਾਮ ਜਲੰਧਰ ਦੇਸ਼ ਭਗਤ ਯਾਦ ਹਾਲ 'ਚ ਕਰਾਂਗੇ, ਸਾਰਿਆਂ ਨੂੰ ਇਨਵਾਈਟ ਕਰਾਂਗੇ। ਇੱਕ ਵੱਡੇ ਪੈਮਾਨੇ ਤੇ ਪੇਪਰ ਕੱਢਾਂਗੇ ਮੈਗ ਜਿਹੜਾ ਸਾਰੇ ਵੰਡਾਂਗੇ। ਤੇ ਨਾਲ ਹੀ ਅਸੀਂ ਆ ਹੁਣ ਕੀਤਾ ਪਰਸੋਂ ਚਾਰ ਤਰੀਕ ਨੂੰ ਜਿਹੜੇ ਸਮਝੌਤਾ ਹੋ ਰਿਹਾ, ਇਹਦੇ ਵਿਰੋਧ ਦੇ ਵਿੱਚ ਸਾਰੇ ਪੰਜਾਬ ਦੇ ਅੰਦਰ ਤਹਿਸੀਲਾਂ ਤੇ, ਜ਼ਿਲ੍ਹਿਆਂ ਤੇ, ਬਲਾਕਾਂ ਤੇ ਉਹਨਾਂ ਦੇ ਪੁਤਲੇ ਸਾੜੇ ਜਾਣਗੇ। ਇਸ ਜਿਹੜੀ ਇਹਨਾਂ ਦੀ ਗੱਲਬਾਤ ਚੱਲ ਰਹੀ ਹੈ, ਇਹਦਾ ਵਿਰੋਧ ਕਰਦੇ ਹੋਏ, ਤਾਂ ਇਹਨੂੰ ਰੋਕ ਪਾਈ ਜਾ ਸਕੇ।
ਜੋ ਤੁਸੀਂ ਜ਼ਿਕਰ ਕਰ ਰਹੇ ਹੋ ਜੀ ਅਰਥੀ ਫੂਕ ਮੁਜ਼ਾਹਰੇ ਦਾ, ਇਸ ਦਾ ਤੁਹਾਨੂੰ ਲੱਗਦਾ ਕਿ ਕੋਈ ਅਸਰ ਹੋ ਸਕਦਾ, ਖਾਸ ਕਰ ਉਸ ਮੁਲਕ ਦੇ ਉੱਪਰ ਜਿਹੜਾ ਇੱਕ ਸੱਤ ਸਮੁੰਦਰੋਂ ਪਾਰ ਹੈ ਜੀ? ਅਮਰੀਕਾ ਦੀ ਗੱਲ ਕਰ ਲਈਏ ਤਾਂ ਉਸ ਮੁਲਕ ਦੇ ਉੱਪਰ ਇਹਨਾਂ ਮੁਜ਼ਾਹਰਿਆਂ ਦਾ, ਇਹਨਾਂ ਅਰਥੀ ਫੂਕ ਜਿਹੜੇ ਪ੍ਰਦਰਸ਼ਨਾਂ ਦਾ ਅੱਗੇ ਅਸਰ ਹੋਏਗਾ?
ਨਹੀਂ, ਦੇਖੀਏ, ਸਾਡੀ ਇੱਕੀ ਤਰੀਕ ਨੂੰ ਮੀਟਿੰਗ ਹੈ ਸਾਡੀ ਆਲ ਇੰਡੀਆ ਦੀ ਮੋਰਚੇ ਦੀ।
ਇੱਕੀ ਤਰੀਕ ਨੂੰ ਅਸੀਂ ਹੋਰ ਵੱਡਾ ਕੋਈ ਉਹਦੀਆਂ ਜਿਹੜੀਆਂ ਮੇਨ ਚੀਜ਼ਾਂ ਨੇ, ਚਾਹੇ ਉਹਨਾਂ ਜਾਂ ਐਲਨ ਮਸਕ ਇੱਥੇ ਜਾ ਕੇ ਆਪਣੇ ਕੋਈ ਕਾਰਾਂ ਦਾ ਜਾਂ ਹੋਰ ਚੀਜ਼ਾਂ ਇੰਟਰਨੈਟ ਦਾ ਉਹ ਖੋਲ੍ਹਣ ਜਾ ਰਿਹਾ। ਇਸ ਕਰਕੇ ਅਸੀਂ ਕਾਲ ਜਿਵੇਂ ਯੂਰਪ ਦੇ ਵਿੱਚ ਜਾਂ ਕੈਨੇਡਾ ਕੈਨੇਡਾ ਦੇ ਵਿੱਚ ਤੁਸੀਂ ਪੜ੍ਹਦੇ ਹੋਣੇ ਰੋਜ਼, ਕੈਨੇਡਾ ਦੇ ਲੋਕਾਂ ਨੇ ਬਾਈਕਾਟ ਕਰਨਾ ਸ਼ੁਰੂ ਕਰ ਦਿੱਤਾ ਅਮਰੀਕਨ ਚੀਜ਼ਾਂ ਦਾ। ਸੋ ਅਮਰੀਕਾ ਜਿਸ ਕਿਸਮ ਨਾਲ ਆਫੈਂਸ ਤੇ ਹੈ, ਉਹ ਟੈਰਿਫ ਦੇ ਰੂਪ ਦੇ ਵਿੱਚ, ਡਰਾਉਣ ਦੇ ਰੂਪ ਦੇ ਵਿੱਚ, ਬਲਕਿ ਹੋਰ ਜਿਵੇਂ ਕੈਨੇਡਾ ਨੂੰ ਕਹਤਾ ਇਕਵੰਜਵਾਂ ਸਟੇਟ ਬਣ ਜਾਊ, ਗ੍ਰੀਨਲੈਂਡ ਤੇ ਮੈਂ ਕਬਜ਼ਾ ਕਰੂੰਗਾ, ਪਨਾਮਾ ਨੂੰ ਕਹਤਾ ਮੈਂ ਤੇ ਕਬਜ਼ਾ ਕਰੂੰਗਾ, ਯੂਕਰੇਨ ਦਾ ਜੇ ਯੂਕਰੇਨ ਦੇ ਨਾਲ ਸਮਝੌਤਾ ਨਹੀਂ ਕੀਤਾ ਰੂਸ ਨੇ ਤਾਂ ਰੂਸ ਦਾ ਜਿਹੜਾ ਪੈਟਰੋਲ ਜਿਹੜਾ ਜਿਹੜਾ ਵੀ ਤੇ ਕਰੂਡ ਆਇਲ ਲੈਂਦਾ, ਉਹਨਾਂ ਤੇ ਮੈਂ ਹੋਰ ਪਾਬੰਦੀਆਂ ਲਾਊਂਗਾ। ਸੋ ਇਹ ਜਿਹੜਾ ਇੱਕ ਤਰ੍ਹਾਂ ਦੀ ਥਾਣੇਦਾਰੀ ਜਿਹੜਾ ਅਮਰੀਕਾ ਕਰ ਰਿਹਾ ਟਰੰਪ ਦੀ ਅਗਵਾਈ ਦੇ ਵਿੱਚ, ਇਹ ਥਾਣੇਦਾਰੀ ਨੂੰ ਲੋਕਾਂ ਵੱਲੋਂ ਚੁਣੌਤੀ ਦਿੱਤੀ ਹੋ ਜਾਣੀ ਹੈ। ਅਰਥੀਆਂ ਸਾੜਨਾ ਉਸ ਦੀ ਸ਼ੁਰੂਆਤ ਹੈ ਪੰਜਾਬ ਤੋਂ। ਇਹਨੂੰ ਦੇਸ਼ ਦੀ ਮੂਵਮੈਂਟ ਬਣਾਵਾਂਗੇ ਔਰ ਇਹ ਬਾਕੀ ਦੁਨੀਆ ਦੇ ਲੋਕਾਂ ਦੇ ਨਾਲ ਰਲ ਕੇ ਵੱਡੀ ਇੱਕ ਮੂਵਮੈਂਟ ਸਾਡੇ ਦੇਸ਼ ਦੇ ਵਿੱਚ ਇਹਨੂੰ ਬਣਾਊਗਾ ਸੰਯੁਕਤ ਕਿਸਾਨ ਮੋਰਚਾ।
ਤੁਸੀਂ ਮੂਵਮੈਂਟ ਦਾ ਜ਼ਿਕਰ ਕਰ ਰਹੇ ਹੋ ਜੀ, ਸ਼ੰਭੂ ਖਨੌਰੀ ਮੋਰਚਾ ਉਹ ਚੱਕਿਆ ਗਿਆ, ਤੁਸੀਂ ਕਾਲ ਦਿੱਤੀ ਸੀ ਚੰਡੀਗੜ੍ਹ ਦੇ ਵਿੱਚ ਮੋਰਚਾ ਲਗਾਉਣ ਦੀ, ਤੁਹਾਨੂੰ ਚੰਡੀਗੜ੍ਹ ਤੱਕ ਪਹੁੰਚਣ ਨਹੀਂ ਦਿੱਤਾ ਗਿਆ। ਅਜੇ ਵੀ ਤੁਹਾਨੂੰ ਲੱਗਦਾ ਕਿ ਕਿਸਾਨ ਜਥੇਬੰਦੀਆਂ ਇੰਨੀਆਂ ਪਾਵਰਫੁਲ ਹੈਗੀਆਂ ਨੇ ਕਿ ਕੋਈ ਮੋਰਚਾ ਲਗਾ ਸਕਣਗੀਆਂ ਜਾਂ ਇਕੱਠੇ ਹੋ ਕੇ ਲੜ ਸਕਣਗੇ?
ਹਾਂ, ਮੈਨੂੰ ਲੱਗਦਾ ਇੱਕੋ ਇੱਕ ਕਮੀ ਹੈ ਜਿਹੜੀ ਸਾਡੀ, ਉਹ ਇਕੱਠੇ ਨਾ ਹੋਣਾ। ਹਲੇ ਅਸੀਂ ਇਕੱਠੇ ਹੋ ਕੇ ਮੁੱਦਿਆਂ ਦੀ ਚੰਗੀ ਪਛਾਣਕਾਰੀ ਕਰਕੇ ਜ਼ਰੂਰ ਹੀ ਅਸੀਂ ਮੋਰਚਾ ਲਾ ਸਕਦੇ ਹਾਂ, ਕੋਈ ਨਹੀਂ ਕਿ ਮੋਰਚਾ ਨਹੀਂ ਲਾ ਸਕਦੇ।
ਜੀ।
ਜਦੋਂ ਅਸੀਂ ਦੋ ਹਜ਼ਾਰ ਵੀਹ ਚ ਲਾਇਆ ਸੀ, ਉਦੋਂ ਵੀ ਅਸੀਂ ਅੱਡ ਅੱਡ ਹੀ ਸੀਗੇ, ਉਦੋਂ ਅਸੀਂ ਇਕੱਠੇ ਹੋਏ। ਮਸਲਾ ਖੈਰ ਉਦੋਂ ਤਿੰਨ ਕਾਨੂੰਨਾਂ ਦਾ ਆ ਗਿਆ, ਲੇਕਿਨ ਹੁਣ ਹੋਰ ਵੀ ਮਸਲੇ ਹੈਗੇ ਨੇ। ਕਿਸਾਨ ਜਥੇਬੰਦੀਆਂ ਦੇ ਅੰਦਰ, ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਜਾਂ ਕਿਸਾਨ ਮੋਰਚੇ, ਇਹ ਦੇਸ਼ ਦੇ ਕਿਸਾਨਾਂ ਦੇ ਕਹਿ ਲਓ ਵੀ ਰੀੜ੍ਹ ਦੀ ਹੱਡੀ ਨੇ, ਪਹਿਚਾਣ ਦੇ ਤੌਰ ਤੇ ਵੀ, ਕ੍ਰੈਡੀਬਿਲਟੀ ਦੇ ਤੌਰ ਤੇ ਵੀ।
ਜੀ।
ਸੋ ਇਹ ਕਿਸਾਨ ਮੋਰਚੇ ਪੰਜਾਬ ਦੇ, ਅਗਰ ਇਹ ਕਿਸਾਨ ਮਜ਼ਦੂਰ ਮੋਰਚਾ, ਸੰਯੁਕਤ ਕਿਸਾਨ ਮੋਰਚਾ, ਗੈਰ ਰਾਜਨੀਤਿਕ ਤੇ ਕਿਸਾਨ ਮੋਰਚਾ, ਸੰਯੁਕਤ ਕਿਸਾਨ ਮੋਰਚੇ ਸਾਡੇ ਵਾਲੇ, ਅਗਰ ਅਸੀਂ ਨੇੜੇ ਵੀ ਆਵਾਂਗੇ ਤਾਂ ਸਰਕਾਰ ਡਰੂਗੀ ਤੇ ਮੋਰਚਾ ਜਿਹੜਾ ਮੋਰਚਾ ਕਹਿ ਲਓ, ਸੰਘਰਸ਼ ਕਹਿ ਲਓ, ਸੰਘਰਸ਼ ਦੇ ਵਿੱਚ ਦੇਖੋ ਅਸੀਂ ਆਪਣੇ ਮੁੱਦਿਆਂ ਦੇ ਉੱਤੇ ਜਾਣਾ ਹੀ ਜਾਣਾ। ਉਹ ਕਿੱਥੇ ਹੋਊਗਾ, ਕਿੰਨਾ ਹੋਊਗਾ, ਤੇ ਸਾਰੇ ਦੇਸ਼ ਦੇ ਲੋਕ ਤੇ ਕਿਸਾਨ ਨੇ ਜਿਹੜੇ ਉਹ ਇਹਨਾਂ ਮੋਰਚਿਆਂ ਦੇ ਵੱਲ ਦੇਖ ਰਹੇ ਨੇ ਔਰ ਉਹ ਦਿਨ ਦੂਰ ਨਹੀਂ ਜਦੋਂ ਇਕੱਠੇ ਹੋ ਕੇ ਜ਼ਰੂਰ ਚੱਲਣ।
ਇਕੱਠੇ ਨਾ ਹੋਣ ਦੇ ਪਿੱਛੇ ਕਾਰਨ ਕੀ ਹੈ ਜੀ? ਲੋਕ ਕਹਿੰਦੇ ਕਹਿੰਦੇ ਲੀਡਰਾਂ ਦੀ ਈਗੋ ਆ ਤਾਂ ਨਹੀਂ ਇਕੱਠੇ ਹੋ ਪਾਏ।
ਮੈਨੂੰ ਲੱਗਦਾ ਹਾਂ, ਵੱਡੇ ਕੋਈ ਕਾਰਨ ਨਹੀਂ ਹੈਗੇ, ਨਹੀਂ, ਕੁਛ ਇਸ਼ੂਜ਼ ਵੀ ਨੇ, ਜਿਵੇਂ ਚੋਣਾਂ 'ਚ ਜਾਣਾ ਜਾਂ ਨਹੀਂ ਜਾਣਾ, ਜੇ ਚੋਣਾਂ 'ਚ ਜਾਂਦੇ ਆ ਤਾਂ ਕੀ ਕਰਨਾ ਚਾਹੀਦਾ।
ਜੀ।
ਇਹ ਇਹ ਬਲਕਿ ਪਿਛਲੇ ਅੰਦੋਲਨ ਦੇ ਵਿੱਚੋਂ ਕੁਝ ਚੀਜ਼ਾਂ ਇਦਾਂ ਦੀਆਂ ਗਲਤੀਆਂ ਹੋਈਆਂ ਨੇ, ਉਹ ਗਲਤੀਆਂ ਨੂੰ ਹੱਲ ਕਰਨ ਦੀ ਬਜਾਏ ਉਹ ਦੂਰ ਹੋ ਗਏ, ਬਲਕਿ ਵੀ ਇਹ ਪੋਲੀਟੀਕਲ ਹੋ ਗਿਆ ਜੇ ਅਸੀਂ ਗੈਰ ਸਿਆਸੀ ਹੋ ਗਏ। ਇਹ ਗੱਲ ਨਹੀਂ ਹੈ। ਗੱਲ ਇਹ ਹੈ ਵੀ ਜੇ ਕਿਸੇ ਨੇ ਪੋਲੀਟੀਕਲ ਪਾਰਟੀ ਜਾਣਾ ਜਾਂ ਪੋਲੀਟੀਕਲ ਪ੍ਰਕਿਰਿਆ ਜਾਣਾ ਕਿਸੇ ਨੇ, ਉਹ ਮੋਰਚੇ ਦੇ ਪ੍ਰੋਗਰਾਮ ਨੂੰ ਜਾਂ ਮੋਰਚੇ ਦੀ ਬਣਤਰ ਨੂੰ ਛੱਡ ਕੇ ਜਾਵੇ। ਉਹ ਉਹ ਇਹਦੇ ਵਿੱਚ ਰਹਿੰਦੇ ਹੋਏ ਉਹ ਨਾ ਕਰੇ ਵੀ ਉਹ ਜਾ ਕੇ ਆਪਣੀ ਪਾਰਟੀ ਵੀ ਬਣਾ ਲੇ ਜਾਂ ਜਾ ਕੇ ਇਲੈਕਸ਼ਨ ਵੀ ਲੜ ਲੇ। ਇਹ ਨਾਲ ਮੋਰਚੇ ਦੀ ਜਾਂ ਜਥੇਬੰਦੀ ਦੀ ਏਕਤਾ ਤੇ ਫਰਕ ਪੈਂਦਾ।
ਜੀ, ਆਖਰੀ ਸਵਾਲ ਹੈ ਜੀ, ਜਿਸ ਤਰੀਕੇ ਤੁਸੀਂ ਇਲੈਕਸ਼ਨ ਦਾ ਜ਼ਿਕਰ ਕੀਤਾ ਵਾ ਕਿ ਉਧਰ ਨਹੀਂ ਜਾਣਾ ਚਾਹੀਦਾ ਸੀ, ਤੁਹਾਡੇ ਮੋਰਚੇ ਦੇ ਵਿੱਚ ਹੀ ਕਈ ਜਥੇਬੰਦੀਆਂ ਨੇ ਜਿਨ੍ਹਾਂ ਨੇ ਇਲੈਕਸ਼ਨ ਲੜਿਆ ਸੀ, ਕਈ ਆਗੂ ਨੇ, ਤਾਂ ਕੀ ਹੁਣ ਆਉਣ ਵਾਲੇ ਟਾਈਮ ਨੂੰ ਲੈ ਕੇ ਕੋਈ ਨਵਾਂ ਰੂਲ, ਨਵੀਂ ਰਣਨੀਤੀ ਬਣਾ ਰਹੇ ਹੋ ਫਿਰ, ਤਾਂ ਕਿ ਜਿਹੜੇ ਹੁਣ ਜਥੇਬੰਦੀਆਂ ਇਕੱਠੀਆਂ ਨੇ ਜਾਂ ਜੋ ਪਾੜ ਪਹਿਲਾਂ ਪੈ ਚੁੱਕਿਆ ਉਹ ਅੱਗੇ ਜਾ ਕੇ ਨਾ ਵਧੇ ਜਾਂ ਨਾ ਇਸ ਤਰੀਕੇ ਦਾ ਕੋਈ ਕਾਰਨ ਬਣੇ?
ਨਹੀਂ, ਅਸੀਂ ਨੌ ਸੂਤਰੀ ਨਾ ਇੱਕ ਚਾਰਟਰ ਤਿਆਰ ਕੀਤਾ ਸੀ ਉਸੇ ਤਜਰਬੇ ਚੋਂ, ਜਿਹਦੇ ਚ ਨੌਵਾਂ ਪੁਆਇੰਟ ਇਸੇ ਗੱਲ ਤੇ ਸੀ ਕਿ ਪੋਲੀਟੀਕਲ ਪਾਰਟੀ ਤੇ ਕਿਸਾਨ ਜਥੇਬੰਦੀਆਂ ਦਾ ਰਿਸ਼ਤਾ ਕੀ ਹੋਊਗਾ, ਇਲੈਕਸ਼ਨ ਲੜਨ ਵਾਲੇ ਵਿਅਕਤੀ ਜਾਂ ਇਲੈਕਸ਼ਨ ਲੜਨ ਵਾਲੀ ਜਥੇਬੰਦੀ ਤੇ ਮੋਰਚੇ ਦਾ ਰਿਸ਼ਤਾ ਕੀ ਹੋਊਗਾ। ਇਹ ਅਸੀਂ ਆਲਰੇਡੀ ਪਾਸ ਕੀਤਾ ਹੋਇਆ, ਕੁਰੂਕਸ਼ੇਤਰ ਮੀਟਿੰਗ 'ਚ ਅਸੀਂ ਪਾਸ ਕੀਤਾ ਹੈ। ਸੋ ਅਸੀਂ ਤਾਂ ਹੀ ਬਾਅਦ 'ਚ ਜਿਹੜੇ ਗੈਰ ਸਿਆਸੀ ਨਾਮ ਲਿਖ ਲਿਖਦੇ ਨੇ, ਡੱਲੇਵਾਲ ਹੋਣੀ ਜਾਂ ਕਾਕਾ ਕੋਟਰਾ ਹੋਣੀ, ਉਹਨਾਂ ਨੂੰ ਵੀ ਭੇਜੇ ਸੀ ਉਹ ਨੌ ਪੁਆਇੰਟ, ਮੈਂ ਖੁਦ ਭੇਜੇ ਨੇ ਔਰ ਉਹਨਾਂ ਨੂੰ ਕਿਹਾ ਸੀ ਆਓ ਚਰਚਾ ਕਰੀਏ। ਹੁਣ ਉਹ ਗੈਰ ਸਿਆਸੀ ਤੇ ਸਿਆਸਤ ਵਾਲੀ ਗੱਲ ਨਹੀਂ ਹੈ, ਗੱਲ ਤਾਂ ਹੈ ਗੈਰ ਦਲੀਆ ਤੇ ਕਿਸੇ ਦਲ ਨਾਲ ਤਾਂ ਨਹੀਂ ਹੈ ਕੋਈ ਜਥੇਬੰਦੀ, ਉਹ ਇੰਪੋਰਟੈਂਟ ਗੱਲ ਹੈ। ਜੇ ਕੋਈ ਇਲੈਕਸ਼ਨ 'ਚ ਜਾਊਗਾ, ਮੋਰਚੇ 'ਚ ਨਹੀਂ ਰਹੂਗਾ ਜਾਂ ਉਸ ਜਿਹੜਾ ਸਾਡਾ ਫਰੰਟ ਹੈ ਉਹਦੇ ਵਿੱਚ ਨਹੀਂ ਰਹੂਗਾ, ਜੇ ਜੇ ਕਿਸਾਨਾਂ ਦੇ ਮੁੱਦਿਆਂ ਤੇ ਗੱਲ ਕਰੂਗਾ, ਕਰਨਗੇ, ਸਾਰੇ ਇਕੱਠੇ ਹੋਣਗੇ ਤਾਂ ਉੱਥੇ ਅਸੀਂ ਇਕੱਠੇ ਹੋ ਕੇ ਲੜਾਂਗੇ।
ਜੀ, ਧੰਨਵਾਦ ਜੀ ਗੱਲਬਾਤ ਕਰਨ ਦੇ ਲਈ। ਤਾਂ ਇਹ ਦਰਸ਼ਨਪਾਲ ਜੀ ਸਨ ਜਿਨ੍ਹਾਂ ਵੱਲੋਂ ਅਹਿਮ ਜਾਣਕਾਰੀ ਹੈ ਜਿਹੜੀ ਉਹ ਸਾਂਝੀ ਕੀਤੀ ਗਈ। ਸਹਿਯੋਗੀ ਸਾਥੀ ਹੈਪੀ ਦੇ ਨਾਲ ਸੁਖ ਦੁਲੇ।